ਲੈ ਮਿੱਤਰੋ, ਜਿਹੜੇ ਸੱਜਣ ਐ ਸੋਚਦੇ ਹੁੰਦੇ ਆ ਨਾ ਬਾਈ ਅਸੀਂ ਕਰਤਾਰ ਕੰਬਾਈਨ ਲੈਣੀ ਆ, ਪਰ ਡਰ ਜਾਂਦੇ ਆ ਵੀ ਯਾਰ ਬੁਕਿੰਗ ਜਿਹੜੀ ਬੰਦ ਹੋ ਗਈ। ਬੰਦ ਨਹੀਂ ਹੋਈ, ਬੁਕਿੰਗ ਚੱਲਦੀ ਆ। ਫਟਾਫਟ ਦਿਆਲਪੁਰੇ ਮਿਰਜੇ ਆ ਜਾਓ ਮਿੱਤਰੋ। 2021 ਮਾਡਲ ਨਾ, ਬਹੁਤ ਘੱਟ ਚੱਲੀ ਹੋਈ ਕੰਬਾਈਨ ਖੜੀ ਆ ਬਾਈ ਇੰਦਰਜੀਤ ਦੇ ਸ਼ੋਰੂਮ ਤੇ। ਬਾਈ, 21 ਮਾਡਲ ਹੈ?
ਹਾਂਜੀ।
ਤੇ ਕੰਡੀਸ਼ਨ ਦੀ ਸਾਰੀ ਓਰੀਜਨਲ ਹੈ?
ਸਾਰੀ ਓਰੀਜਨਲ ਹੈ ਜੀ।
ਇਹਦੇ ਨਾਲ ਕੀ ਕੁਝ ਮਿਲੂਗਾ?
ਇਹਦੇ ਨਾਲ ਜੀ ਫੁੱਲ ਟੂਲ ਕਿੱਟ ਦੇਵਾਂਗੇ, ਜੈਕ, ਰਾਡ, ਵੀਲ ਪਾਨਾ। ਸਾਰਾ ਕੁਝ ਸਮਾਨ ਮਿਲੂਗਾ ਜੀ, ਚਾਬੀਆਂ ਦਾ ਸੈੱਟ।
ਸਾਰਾ ਕੁਝ ਮਿਲੂਗਾ।
ਹਾਂਜੀ, ਇੱਕ ਸ਼ਾਫਟ ਹੈ ਇਹਦੇ ਨਾਲ। ਅੱਛਾ। SMS ਸਮੇਤ ਕੰਪਨੀ ਦਾ ਲੱਗਿਆ ਜੀ ਇਹਨੂੰ।
ਕੰਪਨੀ ਫਿਟਿੰਗ ਹੈ?
ਹਾਂਜੀ।
SMS?
ਹਾਂਜੀ, ਹਾਂਜੀ।
ਧਰਮੇ, ਇੱਧਰ ਕਟਰ ਖੜਾ ਹੈ, ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ ਬਾਈ, ਦਿਆਲਪੁਰੇ ਮਿਰਜੇ ਆ ਜਾਓ। ਤੇ ਬਾਈ ਕੰਡੀਸ਼ਨ ਇਹਦੀ ਚੈੱਕ ਕਰਵਾ ਦੇ ਸਾਰੀ, ਇਹਦੇ ਕਿ ਬੈਕ ਤੋਂ ਉੱਗਰ ਅੱਗਰ ਸਾ ਧਰਮੇ ਸਾਰਾ ਚੈੱਕ ਕਰਵਾ ਦੇ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ। ਬਹੁਤ ਘੱਟ ਚੱਲੀ ਹੋਈ ਮਸ਼ੀਨ, ਵਧੀਆ ਕੰਡੀਸ਼ਨ ਦੀ ਪਈ ਹੈ। ਆ ਦੇਖੀ, ਆ ਦੇ ਉੱਗਰ ਜਮਾ ਪਿਆ ਨਾ, ਕੋਈ ਟੁੱਟ ਭੱਜ ਨਹੀਂ, ਕੰਡੀਸ਼ਨ ਦੀ ਸਾਰੀ ਓਰੀਜਨਲ ਨਾ ਬਾਈ?
ਹਾਂਜੀ, ਸਾਰੀ ਓਰੀਜਨਲ।
ਇਹਦਾ ਨੰਬਰ ਕਿੱਥੋਂ ਦਾ ਇੰਦਰਜੀਤ ਵੀਰੇ?
ਇਹ ਨੰਬਰ ਹੈਗਾ ਜੀ ਹਰਿਆਣੇ ਦਾ।
HR number ਹੈ?
ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਲੋਨ ਜੇ ਸਿਬਲ ਸਹੀ ਹੈ ਬੰਦੇ ਦਾ, 10 ਤੋਂ 11 ਲੱਖ ਰੁਪਏ ਦਾ ਲੋਨ।
10 ਤੋਂ 11 ਲੱਖ ਦਾ।
ਹਾਂਜੀ।
ਤੇ ਆਪਾਂ ਇਹਦੀ ਡਿਮਾਂਡ ਕੀ ਰੱਖੀ ਆ?
ਇਹਦੀ ਡਿਮਾਂਡ 19 ਲੱਖ 70 ਹਜ਼ਾਰ ਹੈ ਜੀ।
19 ਲੱਖ ਤੇ 70 ਹਜ਼ਾਰ।
ਹਾਂਜੀ।
ਮਾਣ ਤਾਣ ਕਰੇਗਾ ਪੂਰਾ?
ਹਾਂਜੀ, ਹਾਂਜੀ।
ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ। 2021 ਮਾਡਲ ਕਰਤਾਰ 4000 ਹੈ, ਤੁਹਾਡੇ ਸਾਹਮਣੇ ਖੜੀ ਆ। ਕੰਡੀਸ਼ਨ ਦੀ ਬਾਈ ਕਹਿੰਦਾ ਸਾਰੀ ਓਰੀਜਨਲ ਹੈ, ਚੱਲ ਚਲਾਵੇ ਦੀ, ਇੰਜਨ ਗੇਅਰ ਦੀ ਓਕੇ ਪੂਰੀ ਬਾਈ?
ਜਮਾ ਓਕੇ ਜੀ, ਫੁੱਲ ਗਾਰੰਟੀ।
ਲਾਲ ਹੀਨੋ?
ਲਾਲ ਹੀਨੋ ਇੰਜਨ ਆ ਜੀ।
ਓਕੇ।
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਧਰਮੇ ਦਿਖਾ ਦੇ ਬਾਈ, 85 ਤੋਂ 90 ਪੈਸੇ ਲਗਭਗ ਟਾਇਰਾਂ ਦੀ ਕੰਡੀਸ਼ਨ ਵੀ ਪਈ ਆ। ਫੁੱਲ ਗਾਰੰਟੀ ਵਾਲੀ ਮਸ਼ੀਨ ਆ ਯਾਰ, ਕਰੋ ਸੰਪਰਕ ਬਾਈ ਨਾਲ।